ਜੈ ਭੀਮ, ਜੈ ਭਾਰਤ। ਦੋਸਤੋ, ਕਿ ਤੁਸੀਂ ਕੱਲ ਦੇਖਿਆ ਹੀ ਆ, ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੇ ਇਲੈਕਸ਼ਨ ਦੇ ਰਿਜ਼ਲਟ ਜਿਹੜੇ ਆ ਕੱਲ ਆਏ ਆ। ਉਹਦੇ ਵਿੱਚ ਬੇਸ਼ੱਕ ਦੀ ਝਾੜੂ ਵਾਲੇ ਆਪਣੀਆਂ ਗੜਬੜੀਆਂ ਕਰ ਕਰਕੇ ਸੀਟਾਂ ਲੈ ਗਏ, ਪਰ ਬਹੁਜਨ ਸਮਾਜ ਪਾਰਟੀ ਇੱਕ ਵੱਡੀ ਧਿਰ ਵਜੋਂ ਉੱਭਰੀ ਆ, ਜਿਹੜੀ ਕਿ ਉਹਦੇ ਬਾਰੇ ਚਰਚਾ ਕਰਨ ਦੇ ਲਈ ਅਸੀਂ ਸਰਦਾਰ ਅਵਤਾਰ ਸਿੰਘ ਕਰੀਮਪੁਰੀ, ਪੰਜਾਬ ਪ੍ਰਧਾਨ ਬਸਪਾ ਦੇ ਨਾਲ ਗੱਲਬਾਤ ਕਰਦੇ ਹਾਂ। ਕਰੀਮਪੁਰੀ ਸਾਹਿਬ ਜੀ, ਜੈ ਭੀਮ।
ਜੈ ਭੀਮ, ਜੈ ਭਾਰਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਕੱਲ ਜਿਹੜੇ ਇਲੈਕਸ਼ਨ ਦੀਆਂ ਐਲਾਨ ਹੋਏ ਆ, ਉਹਦੇ ਵਿੱਚ ਇੱਕ ਬਹੁਜਨ ਸਮਾਜ ਪਾਰਟੀ ਇੱਕ ਵੱਡੀ ਧਿਰ ਵਜੋਂ ਉੱਭਰੀ ਆ, ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਮੈਂ ਸਭ ਤੋਂ ਪਹਿਲਾਂ ਤਾਂ ਪੰਜਾਬ ਦੇ ਬਹੁਜਨ ਸਮਾਜ ਪਾਰਟੀ ਦੇ ਆਗੂਆਂ ਦਾ, ਵਰਕਰਾਂ ਦਾ ਔਰ ਵੋਟਰਾਂ ਦਾ, ਸਪੋਰਟਰਾਂ ਦਾ, ਸਾਰਿਆਂ ਦਾ ਸ਼ੁਕਰਾਨਾ ਕਰਦਾ ਕਿ ਜਿਨ੍ਹਾਂ ਨੇ ਬਹੁਜਨ ਸਮਾਜ ਪਾਰਟੀ ਨੂੰ ਪੰਜਾਬ ਦੇ ਅੰਦਰ ਬਹੁਜਨ ਸਮਾਜ ਪਾਰਟੀ ਨਾਲ ਆਪਣਾ 2027 ਦਾ ਭਵਿੱਖ ਜੋੜ ਕੇ ਦੇਖਿਆ।
ਠੀਕ ਹੈ ਜੀ।
ਬਹੁਜਨ ਸਮਾਜ ਪਾਰਟੀ ਨੂੰ ਪੰਜਾਬ ਦੇ ਅੰਦਰ ਇੱਕ ਮਜ਼ਬੂਤ ਰਾਜਨੀਤਿਕ ਧਿਰ ਵਜੋਂ ਉਹਨਾਂ ਨੇ ਸਹਿਯੋਗ ਦੇ ਕੇ ਖੜੀ ਕੀਤਾ ਔਰ ਇਹ 2027 ਦੀ, ਸਿੱਧੂ ਸਾਹਿਬ, ਨੀਂਹ ਰੱਖੀ ਗਈ।
ਠੀਕ ਹੈ ਜੀ।
ਕਿਉਂਕਿ ਪੰਜਾਬ ਦੇ ਅੰਦਰ ਲੋਕ ਰਵਾਇਤੀ ਪਾਰਟੀਆਂ ਤੋਂ ਅੱਕੇ ਪਏ ਆ, ਥੱਕੇ ਪਏ ਆ, ਟੁੱਟੇ ਪਏ।
ਹਾਂਜੀ।
ਅਨੇਕਾਂ ਕਿਸਮ ਦੀ ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਦੇ ਬਾਵਜੂਦ ਬਹੁਜਨ ਸਮਾਜ ਪਾਰਟੀ ਨੇ ਬਹੁਤ ਬੜੇ ਪੱਧਰ ਤੇ ਹਲਕਿਆਂ ਦੇ ਵਿੱਚ ਇਹ ਜਿਹੜੇ ਆਪਣੇ ਖਾਤੇ ਖੋਲ੍ਹੇ ਆ, ਨੁਮਾਇੰਦੇ ਜਿੱਤ ਕੇ ਆਏ ਆ, ਬਲਾਕ ਸੰਮਤੀ ਵੀ ਜਿੱਤੀਆਂ, ਜ਼ਿਲ੍ਹਾ ਪ੍ਰੀਸ਼ਦ ਵੀ ਜਿੱਤੀਆਂ। ਜਿੱਥੇ ਅਸੀਂ ਵੋਟਰਾਂ ਦਾ ਸ਼ੁਕਰਾਨਾ ਕਰਦੇ ਹਾਂ, ਪਾਰਟੀ ਲੀਡਰਸ਼ਿਪ ਦਾ ਧੰਨਵਾਦ ਕਰਦੇ ਹਾਂ, ਉੱਥੇ ਇੱਕ ਸੁਨੇਹਾ ਹੈ ਪੰਜਾਬੀਆਂ ਨੂੰ।
ਠੀਕ ਹੈ ਜੀ।
ਪੰਜਾਬ ਦੇ ਅੰਦਰ ਜਿਹੜੀ ਪੰਜਾਬ ਸੰਭਾਲੋ ਮੁਹਿੰਮ ਬਹੁਜਨ ਸਮਾਜ ਪਾਰਟੀ ਨੇ ਚਲਾਈ ਹੈ, ਇਹ ਉਸ ਮੁਹਿੰਮ ਨੂੰ ਸੰਗਤ ਨੇ ਆਸ਼ੀਰਵਾਦ ਦਿੱਤਾ।
ਠੀਕ ਹੈ।
ਔਰ 2027 ਪੰਜਾਬ ਨੂੰ ਬਰਬਾਦ ਔਰ ਬਦਹਾਲ ਬਣਾਉਣ ਵਾਲੀਆਂ ਤਾਕਤਾਂ, ਕਾਂਗਰਸ, ਆਪ, ਬੀਜੇਪੀ, ਅਕਾਲੀ, ਇਹਨਾਂ ਤੋਂ ਪੰਜਾਬ ਛਡਾਇਆ ਜਾਊਗਾ ਔਰ ਪੰਜਾਬ ਸੰਭਾਲੋ ਮੁਹਿੰਮ ਖੁਸ਼ਹਾਲ ਸਿਹਤਮੰਦ ਪੰਜਾਬ ਦਾ ਨਿਰਮਾਣ ਕਰੇਗੀ। ਇਹ ਜਨਤਾ ਨੇ ਹੁਣ ਮੋਹਰ ਲਗਾ ਦਿੱਤੀ।
ਠੀਕ ਹੈ ਜੀ। ਗੜ੍ਹਸ਼ੰਕਰ ਵਿਧਾਨ ਸਭਾ ਹਲਕੇ ਦੇ ਦੋ ਜ਼ੋਨ ਆ ਜੀ, ਇੱਕ ਮਜਾਰਾ ਡੀਂਗਰੀਆਂ, ਇੱਕ ਪਾਲੇ ਵਾਲਾ, ਜਿੱਥੇ ਬਸਪਾ ਦੇ ਦੋ ਕੈਂਡੀਡੇਟ ਜਿੱਤੇ ਨੂੰ ਗੜਬੜੀ ਕਰਕੇ ਉਹਨੇ ਹਾਰ 'ਚ ਤਬਦੀਲ ਕਰ ਦਿੱਤਾ। ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਦੇਖੋ, ਆਮ ਪਾਰਟੀ ਦੇ ਇੱਕ ਸੀਨੀਅਰ ਲੀਡਰ ਨੇ, ਜਿਹੜਾ ਇੰਚਾਰਜ ਆ, ਉਹਨੇ ਇਲੈਕਸ਼ਨ ਤੋਂ ਪਹਿਲਾਂ ਇਹ ਗੱਲ ਕਹੀ ਸੀ ਕਿ ਸਾਮ, ਦਾਮ, ਦੰਡ, ਭੇਦ, ਡੰਡਾ, ਪੁਲਿਸ ਦਾ ਇਸਤੇਮਾਲ, ਸਾਧਨਾਂ ਦਾ, ਸਰਕਾਰੀ ਮਸ਼ੀਨਰੀ ਦਾ ਦੁਰਉਪਯੋਗ, ਗਾਲ ਕੱਢੋ, ਕੁੱਟੋ, ਪਰ ਜਿੱਤੋ।
ਠੀਕ ਹੈ।
ਇਹ ਆਮ ਆਦਮੀ ਪਾਰਟੀ ਨੇ ਸਾਬਤ ਕਰ ਦਿੱਤਾ ਕਿ ਬਲਾਕ ਸੰਮਤੀ ਦੇ ਉਮੀਦਵਾਰਾਂ ਨੂੰ ਪੇਪਰ ਭਰਨ ਤੋਂ ਰੋਕਣ ਲਈ ਐਨਓਸੀਆਂ ਨਹੀਂ ਦੇਣੀਆਂ, ਉਹਨਾਂ ਦੀਆਂ ਫਾਈਲਾਂ ਖੋਹ ਕੇ ਫਾੜ ਦੇਣੀਆਂ ਔਰ ਫਿਰ ਉਹਨਾਂ ਦੇ ਪੇਪਰ ਰੱਦ ਕਰ ਦੇਣੇ ਇਕੱਠੇ ਕਰਕੇ।
ਠੀਕ ਹੈ ਜੀ।
ਔਰ ਇਸ ਤੋਂ ਇਲਾਵਾ ਇਹ ਉਮੀਦਵਾਰ ਫਾਈਲਾਂ ਭਰ ਕੇ ਗਏ ਤੇ ਉਹਨਾਂ ਨੂੰ ਅੰਦਰ ਗਿਆਂ ਨੂੰ ਕਹਿਣਾ ਕਿ ਉੱਦਾਂ ਹੀ ਕੋਈ ਕਮੀ ਕੱਢ ਕੇ ਵੀ ਤੁਸੀਂ ਕਰ ਲਿਓ, ਅਸੀਂ ਲੈ ਲਵਾਂਗੇ।
ਠੀਕ ਹੈ ਜੀ।
ਉਦੋਂ ਤੱਕ ਸਮਾਂ ਬੀਤ ਗਿਆ ਤੇ ਉਹਨਾਂ ਦੀ ਪੇਪਰਾਂ ਦੀ ਐਂਟਰੀ ਨਹੀਂ ਕਰੀ।
ਇਹ ਮਾਲਪੁਰ ਮੇਰੀਆਂ ਅੱਖਾਂ ਦੇ ਸਾਹਮਣੇ ਹੋਈ ਹੈ ਇਹ ਘਟਨਾ।
ਇਹ ਸ਼ੁਰੂ ਤੋਂ ਲੈ ਕੇ ਇਹ ਇਲੈਕਸ਼ਨ ਇਹਨਾਂ ਨੇ ਇਹਦੇ ਵਿੱਚ ਇਮਾਨਦਾਰੀ ਨਾਲ ਨਹੀਂ ਲੜਿਆ ਇਹਨਾਂ ਨੇ। ਇਹਦੀ ਨੀਂਹ ਬੇਈਮਾਨੀ, ਧੋਖਾ ਆ, ਦਮਨ ਆ, ਛਲ ਕਪਟ ਆ, ਸਰਕਾਰੀ ਤੰਤਰ ਦਾ ਦੁਰਉਪਯੋਗ ਆ, ਸਰਪੰਚਾਂ ਨੂੰ ਧਮਕਾਇਆ ਗਿਆ, ਪੰਚਾਂ ਨੂੰ ਧਮਕਾਇਆ ਗਿਆ।
ਠੀਕ ਹੈ ਜੀ।
ਫਿਰ ਵੀ ਜਿਹੜੀਆਂ ਜਿੱਤਾਂ ਹੋਈਆਂ, ਜਿੱਤ ਵੇਲੇ ਵੀ ਨਤੀਜੇ ਬਦਲੇ ਗਏ। ਤੁਸੀਂ ਦੱਸਿਆ ਵੀ ਪਾਲੇਵਾਲ ਗੜਸ਼ੰਕਰ ਦੇ ਵਿੱਚ ਔਰ ਮਜਾਰਾ ਡਿੰਗਰੀ, ਇਹ ਜਿਹੜੇ ਜਿੱਤੇ ਜ਼ੋਨ ਬਸਪਾ ਦੇ ਜਿਹੜੇ ਆ, ਉਹ ਉਹਨਾਂ ਨੂੰ ਹਾਰਿਓ ਡਿਕਲੇਅਰ ਕੀਤਾ ਗਿਆ। ਉਹ ਇਸੇ ਤਰ੍ਹਾਂ ਨਕੋਦਰ ਦੇ ਵਿੱਚ ਸਾਡਾ ਉੱਥੋਂ ਦੀ ਵਿਧਾਇਕ ਜਿਹੜੀ ਆ, ਉਹਦੇ ਪਿੰਡ ਵਾਲੀ ਸੀਟ ਬੀਐਸਪੀ ਨੇ ਜਿੱਤੀ।
ਠੀਕ ਹੈ ਜੀ।
ਔਰ ਸਾਰਿਆਂ ਨੂੰ ਕਿਹਾ ਗਿਆ ਕਿ 6 ਵਜੇ ਤੁਸੀਂ ਆ ਕੇ ਸਰਟੀਫਿਕੇਟ ਲੈ ਲਿਓ।
ਇਹ ਤਾਂ ਕਾਫੀ ਚਰਚਾ ਦੇ ਵਿੱਚ ਪੰਜਾਬ ਦੇ ਵਿੱਚ ਇਹ ਸੀਟ ਤਾਂ ਜੀ
ਜਦੋਂ 6 ਵਜੇ ਗਏ ਤਾਂ ਉਹਨਾਂ ਨੂੰ ਕਹਿੰਦੇ ਜੀ ਇਹ ਸਰਟੀਫਿਕੇਟ ਤਾਂ ਆਮ ਆਦਮੀ ਪਾਰਟੀ ਨੇ ਦੇ ਦਿੱਤਾ।
ਠੀਕ ਹੈ ਜੀ।
ਮੈਂ ਰਾਤ ਡੀਸੀ ਸਾਹਿਬ ਨਾਲ ਗੱਲ ਕਰੀ, ਹੁਸ਼ਿਆਰਪੁਰ ਵਾਲਿਆਂ ਨਾਲ ਵੀ ਕਰੀ, ਜਿਹੜੀ ਗੜਸ਼ੰਕਰ 'ਚ ਗੜਬੜੀ ਕਰੀ, ਤੇ ਜਲੰਧਰ ਵਾਲਿਆਂ ਨਾਲ ਵੀ ਕਰੀ। ਮੈਂ ਜਲੰਧਰ ਵਾਲਿਆਂ ਨੂੰ ਕਿਹਾ, ਕਹਿੰਦੇ ਜੀ ਐਸਡੀਐਮ ਕਹਿੰਦਾ ਹੈ ਵੀ ਇਹ ਆਮ ਪਾਰਟੀ ਜਿੱਤੀ ਹੈ ਤੇ ਬੀਐਸਪੀ ਵਾਲੇ ਕਹਿੰਦੇ ਅਸੀਂ ਜਿੱਤੇ ਆ। ਮੈਂ ਕਿਹਾ ਸਾਡੀ ਬਿਨਾਂ ਮੰਨੋ, ਉਹਦੇ ਬਿਨਾਂ ਮੰਨੋ, ਤੁਸੀਂ ਸੀਸੀਟੀਵੀ ਕੈਮਰੇ ਤੋਂ ਰਿਜ਼ਲਟ ਕੱਢ ਲਓ।
ਠੀਕ ਹੈ। ਠੀਕ ਹੈ ਜੀ।
ਤੇ ਰਾਤ 2 ਵਜੇ ਉੱਥੇ ਸੀਸੀਟੀਵੀ ਕੈਮਰੇ ਵਾਲੇ ਬੁਲਾਏ ਗਏ, ਉਹ ਜਿਹੜੇ ਚਲੇ ਗਏ ਸੀ।
ਠੀਕ ਹੈ ਜੀ।
ਔਰ ਉਹਦੇ ਵਿੱਚ ਉਹ ਸੀਟ ਬੀਐਸਪੀ ਦੀ ਜੇਤੂ ਆ। ਰਾਤ ਕਿਹਾ ਐਸਡੀਐਮ ਨੇ ਵੀ ਮੈਂ ਕੱਲ ਦਊਂਗਾ ਤੁਹਾਨੂੰ ਦੁਪਹਿਰ ਨੂੰ ਸਰਟੀਫਿਕੇਟ।
ਠੀਕ ਹੈ ਜੀ।
ਤੋਂ ਇਹ ਪੰਜਾਬ ਦੇ ਵਿੱਚ ਜਗ੍ਹਾ ਜਗ੍ਹਾ ਜ਼ਿਲ੍ਹਾ ਪ੍ਰੀਸ਼ਦਾਂ ਸਾਡੀਆਂ ਕਈ ਜਿਹੜੀਆਂ, ਕਈ ਜ਼ਿਲ੍ਹਾ ਪ੍ਰੀਸ਼ਦਾਂ ਜਿਹੜੀਆਂ ਜਿੱਤੀਆਂ ਲੇਟ ਨਾਈਟ ਹਾਰੀਆਂ ਡਿਕਲੇਅਰ ਕੀਤੀਆਂ।
ਠੀਕ ਹੈ ਜੀ।
ਤੋਂ ਇਹ ਜਿਹੜਾ ਅਨਿਆਂ ਆ, ਇਹ ਸਰਕਾਰ 2-4 ਜ਼ਿਲ੍ਹਾ ਪ੍ਰੀਸ਼ਦ ਵਾਧੂ ਜਿੱਤ ਲਵੇ ਜਾਂ 150 200 ਬਲਾਕ ਸੰਮਤੀ 400 ਤੇ ਹੇਰਾਫੇਰੀ ਕਰਕੇ ਕਿਸੇ ਦੇ ਪੇਪਰ ਰੋਕ ਕੇ ਉਹ ਨਿਰਵਿਰੋਧ ਜਿੱਤ ਜਾਵੇ।
ਠੀਕ ਹੈ।
ਦੇਖੋ, ਇਹਦੇ ਸਿੱਟੇ ਇਹਨਾਂ ਨੂੰ 27 ਚ ਭੁਗਤਣੇ ਪੈਣੇ।
ਉਹ ਤਾਂ ਦਿਸਦਾ ਹੀ ਹੈ।
ਆਮ ਆਦਮੀ ਪਾਰਟੀ ਦਾ ਜਾਣਾ 2027 ਚ ਤੈਅ ਆ ਔਰ ਹਾਥੀ ਦਾ 2027 ਚ ਆਉਣਾ ਤੈਅ ਆ।
ਹੁਣ ਤਾਂ ਜੀ ਬੜੇ ਬੜੇ ਕਲਾਕਾਰ ਵੀ ਕਹਿਣ ਲੱਗ ਪਏ ਆ ਕਿ ਤੁਸੀਂ ਸਾਰਿਆਂ ਨੂੰ ਦੇਖ ਲਿਆ, ਹੁਣ ਹਾਥੀਆਂ ਦੀ ਵਾਰੀ ਆ, ਹੁਣ ਹਾਥੀਆਂ ਨੂੰ ਜਵਾਓ। ਹੁਣ ਤਾਂ ਤੁਹਾਡਾ ਪ੍ਰਚਾਰ ਇੰਟਰਨੈਟ ਕਲਾਕਾਰ ਹੀ ਕਰਨ ਲੱਗ ਪਏ ਬਗੈਰ ਕਹੇ ਤੋਂ ਕਿਸੇ ਦੇ।
ਦੇਖੋ, ਅਸੀਂ ਜਦੋਂ ਪੰਜਾਬ ਸੰਭਾਲੋ ਮੁਹਿੰਮ 15 ਮਾਰਚ ਨੂੰ ਸ਼ੁਰੂ ਕੀਤੀ ਫਗਵਾੜੇ ਤੋਂ, ਮੈਂ ਉਦੋਂ ਬੇਨਤੀ ਕੀਤੀ ਸਾਰੇ ਪੰਜਾਬੀਆਂ ਨੂੰ ਕਿ ਮੈਂ ਆਜ਼ਾਦ ਜ਼ਮੀਰਾਂ ਨੂੰ ਬੇਨਤੀ ਕਰਦਾ, ਮੈਂ ਪੰਜਾਬ ਦੀਆਂ ਕਲਮਾਂ ਨੂੰ, ਲੇਖਕਾਂ ਨੂੰ, ਬੁੱਧੀਜੀਵੀਆਂ ਨੂੰ, ਪੱਤਰਕਾਰਾਂ ਨੂੰ, ਸੰਗੀਤਕਾਰਾਂ ਨੂੰ ਔਰ ਕਲਾਕਾਰਾਂ ਨੂੰ ਕਿ ਅਸੀਂ ਪੰਜਾਬ ਦੇ ਵਿੱਚ ਰਿਲੇਸ਼ਨ ਬਚਾਉਣ ਲਈ ਨਹੀਂ, ਹੁਣ ਜਨਰੇਸ਼ਨ ਬਚਾਉਣ ਲਈ ਅੱਗੇ ਆਈਏ।
ਹਾਂਜੀ। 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 ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਮੈਂ ਸਾਰੇ ਉਹਨਾਂ ਕਲਾਕਾਰ ਭਰਾਵਾਂ ਦਾ ਵੀ, ਬੁੱਧੀਜੀਵੀਆਂ ਦਾ ਵੀ, ਪੰਜਾਬੀਆਂ ਦਾ ਵੀ ਔਰ ਪੰਜਾਬ ਦੇ ਕਰਮਚਾਰੀਆਂ ਦਾ ਵੀ, ਪੰਜਾਬ ਦੇ ਹਰ ਵਰਗ ਦਾ ਔਰ ਜਿਹੜੇ ਵਿਦੇਸ਼ਾਂ ਵਿੱਚ ਬੈਠੇ ਸਾਡੇ ਭਰਾ ਵਰਲਡ ਵਾਈਡ BSP supporters ਦਾ, ਜਿਨ੍ਹਾਂ ਜਿਨ੍ਹਾਂ ਨੇ ਬਹੁਜਨ ਸਮਾਜ ਪਾਰਟੀ ਨੂੰ ਸਹਿਯੋਗ ਕੀਤਾ, ਮੈਂ ਉਹਨਾਂ ਦਾ ਧੰਨਵਾਦ ਕਰਦਾ ਔਰ ਮੈਂ ਸੱਦਾ ਦਿੰਦਾ, ਬੇਨਤੀ ਕਰਦਾ ਕਿ ਇਹ ਜੋ ਹਾਥੀ ਦਾ ਉਭਾਰ ਹੋਇਆ, ਇਹ 2027 ਦਾ ਸੁਨੇਹਾ ਕਿ 2027 ਜਿਹੜਾ BSP ਨੇ ਕਿਹਾ ਪੰਜਾਬ ਸੰਭਾਲੋ ਮੁਹਿੰਮ, ਅਸੀਂ ਬਣਾਵਾਂਗੇ ਨਸ਼ਾ ਮੁਕਤ ਪੰਜਾਬ, ਡਰੱਗ ਮਾਫੀਏ ਦੇ ਮੂੰਹ ਚੋਂ ਪੰਜਾਬ ਨੂੰ ਕੱਢਣਾ, ਮਾਵਾਂ ਦੇ ਪੁੱਤ ਬਚਾਉਣੇ, ਭੈਣਾਂ ਦੇ ਭਰਾ ਬਚਾਉਣੇ, ਧੀਆਂ ਦਾ ਸੁਹਾਗ ਬਚਾਉਣਾ।
ਹਾਂਜੀ। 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 ਠੀਕ ਹੈ ਜੀ।
ਇਹ ਬਹੁਜਨ ਸਮਾਜ ਪਾਰਟੀ ਪੰਜਾਬ ਦੇ ਵਿੱਚ ਇੱਕ ਕ੍ਰਾਂਤੀ ਕਰੂਗੀ ਜਿੱਥੇ ਡਰੱਗ ਮਾਫੀਏ ਨੂੰ ਕਾਂਗਰਸ, BJP, Akali, ਆਪ ਇਹ ਉਹਦਾ ਨੈਟਵਰਕ ਨਹੀਂ ਤੋੜ ਸਕੇ।
ਠੀਕ ਹੈ।
ਅਸੀਂ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦੀ ਪਹਿਲ ਕਦਮੀ ਕਰਕੇ ਦਿਖਾਵਾਂਗੇ। ਇਹ ਔਰ ਬੇਰੁਜ਼ਗਾਰੀ ਪੰਜਾਬ 'ਚ, ਪੰਜਾਬ ਦੇ ਪੜ੍ਹੇ ਲਿਖੇ ਬੱਚੇ ਵਿਦੇਸ਼ਾਂ ਦੇ ਰੈਸਟੋਰੈਂਟਾਂ 'ਚ, ਹੋਟਲਾਂ ਤੇ, ਢਾਬਿਆਂ ਤੇ ਭਾਂਡੇ ਮਾਂਜਣ ਲਗਾ ਦਿੱਤੇ।
ਹਾਂਜੀ।
ਤੇ ਮੈਂ ਪੰਜਾਬੀਆਂ ਨੂੰ ਬੇਨਤੀ ਕਰਦਾ ਕਿ ਜਿਨ੍ਹਾਂ ਨੇ ਪੜ੍ਹੇ ਲਿਖੇ ਬੱਚੇ ਭਾਂਡੇ ਮਾਂਜਣ ਲਾਤੇ, ਆਓ 2027 'ਚ ਪੰਜਾਬ ਸੰਭਾਲੋ ਮੁਹਿੰਮ ਨੂੰ ਆਸ਼ੀਰਵਾਦ ਦਿਓ, ਇਹਨਾਂ ਨੂੰ ਪੰਜਾਬ ਦੀ ਰਾਜਨੀਤੀ 'ਚ ਮਾਂਜ ਕੇ ਰੱਖ ਦਿਓ ਔਰ ਬਹੁਜਨ ਸਮਾਜ ਪਾਰਟੀ ਨੂੰ ਮੌਕਾ ਦਿਓ।
ਠੀਕ ਹੈ ਜੀ।
ਅਸੀਂ ਬਦਹਾਲ ਪੰਜਾਬ ਨੂੰ ਖੁਸ਼ਹਾਲ ਪੰਜਾਬ ਬਣਾਵਾਂਗੇ। ਸਰਕਾਰੀ ਸਕੂਲਾਂ 'ਚ 100% ਅਧਿਆਪਕ ਦੇਵਾਂਗੇ, ਮੁਫਤ ਅਤੇ ਲਾਜ਼ਮੀ ਸਿੱਖਿਆ ਦਾ ਕਾਨੂੰਨ ਲਾਗੂ ਕਰਾਂਗੇ। ਬਰਬਾਦ ਹੋ ਚੁੱਕੀਆਂ ਸਿਹਤ ਸੇਵਾਵਾਂ ਜਿਹੜੀਆਂ, ਉਹ ਆਮ ਜਨਤਾ ਦੀ ਸੁੱਖ ਸੁਵਿਧਾ ਜ਼ਰੂਰਤ ਮੁਤਾਬਕ ਉਹਦਾ ਆਧੁਨਿਕੀਕਰਨ ਕੀਤਾ ਜਾਊਗਾ, ਸਟਾਫ ਦਿੱਤਾ ਜਾਊਗਾ।
ਹਾਂਜੀ।
ਪੰਜਾਬ ਨੂੰ ਕਰਜ਼ੇ ਦੇ ਬੋਝ ਦੇ ਥੱਲਿਓਂ ਕੱਢਣ ਵਾਲੀ ਆਰਥਿਕ ਨੀਤੀ ਲਾਗੂ ਕਰਾਂਗੇ। ਕਿਰਤੀ ਕਾਮਿਆਂ ਆਤਮ ਨਿਰਭਰ ਜੀਵਨ ਜੀ ਸਕਣ ਔਰ ਕਿਸਾਨ ਖੁਦਕਸ਼ੀਆਂ ਦੇ ਦੌਰ ਚੋਂ ਕੱਢਿਆ ਜਾ ਸਕੇ, ਕਿਉਂਕਿ ਪੰਜਾਬ ਦਾ ਕਿਰਤੀ ਔਰ ਕਿਸਾਨ ਦੋਨਾਂ ਦੀ ਜ਼ਿੰਦਗੀ ਬੜੀ ਬਦਹਾਲ ਹੈ, ਦੋਨੋਂ ਹੀ ਪਰੇਸ਼ਾਨੀ ਵਾਲਾ ਜੀਵਨ ਜੀ ਰਹੇ।
ਠੀਕ ਹੈ ਜੀ। ਠੀਕ ਹੈ ਜੀ।
ਤੋਂ ਬਹੁਜਨ ਸਮਾਜ ਪਾਰਟੀ ਨੇ ਪੰਜਾਬ ਦੀਆਂ ਸਾਰੀਆਂ ਸਮੱਸਿਆਵਾਂ ਨੂੰ ਸਮਝ ਕੇ ਬੁਢਾਪਾ ਸੰਭਾਲਣ ਲਈ, ਬਚਪਨ ਸੰਭਾਲਣ ਲਈ ਅਸੀਂ ਪੰਜਾਬ ਸੰਭਾਲੋ ਮੁਹਿੰਮ ਚਲਾਈ ਆ। ਔਰ ਇਹ ਜਿਹੜੇ ਨਤੀਜੇ, ਇਹ ਜਿਹੜਾ ਹਾਥੀ ਦਾ ਵੱਡਾ ਉਭਾਰ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਚ ਹੋਇਆ, ਇਹ ਪੰਜਾਬੀਆਂ ਨੇ ਪੰਜਾਬ ਸੰਭਾਲੋ ਮੁਹਿੰਮ ਜਿਹੜੀ ਬਸਪਾ ਨੇ ਚਲਾਈ, ਉਹਦੇ ਤੇ ਮੋਹਰ ਲਗਾਈ ਆ। ਮੈਂ ਧੰਨਵਾਦ ਕਰਦਾ ਔਰ ਮੈਂ ਪੰਜਾਬੀਆਂ ਨੂੰ ਸੱਦਾ ਦਿੰਦਾ ਕਿ ਆਓ ਹਰ ਕਿਸਮ ਦੀ ਵੰਡ ਤੋਂ ਉੱਪਰ ਉੱਠ ਕੇ ਬੀਐਸਪੀ ਦੀ ਪੰਜਾਬ ਸੰਭਾਲੋ ਮੁਹਿੰਮ ਨੂੰ ਅਸ਼ੀਰਵਾਦ ਦਿਓ, ਇਹਦਾ ਹਿੱਸਾ ਬਣੋ, ਤਾਂ ਕਿ 2027 ਚ ਆਪਾਂ ਜਿਨ੍ਹਾਂ ਨੇ 78 ਸਾਲ ਮਿਲ ਕੇ ਪੰਜਾਬ ਨੂੰ ਇਹ ਚਾਰੇ ਧਿਰਾਂ ਕਾਂਗਰਸ, ਆਪ, ਬੀਜੇਪੀ, ਅਕਾਲੀ, ਜਿਨ੍ਹਾਂ ਨੇ ਮਿਲ ਕੇ ਪੰਜਾਬ ਬਰਬਾਦ ਕੀਤਾ, ਅਸੀਂ ਇਹ ਬਿਮਾਰ ਪੰਜਾਬ ਜਿਹੜਾ ਆ ਇਹਨੂੰ ਸਿਹਤਮੰਦ ਪੰਜਾਬ ਦੇ ਨਿਰਮਾਣ ਲਈ ਬਹੁਜਨ ਸਮਾਜ ਪਾਰਟੀ ਨੂੰ ਇੱਕ ਮੌਕਾ ਦੇਣ ਦਾ ਫੈਸਲਾ ਕੀਤਾ।
ਇੱਕ ਲਾਸਟ ਕੁਐਸਚਨ ਜੀ, ਵਿਧਾਨ ਸਭਾ ਹਲਕਾ ਫਿਲੌਰ ਦੇ ਵਿੱਚ ਉੱਥੇ ਦੇ ਤੁਹਾਡੇ ਵੋਟਰਾਂ ਸਪੋਰਟਰਾਂ ਨੇ ਸਵਾਦ ਕਰ ਦਿੱਤਾ, ਹੁੰਜਾ ਫਿਰ ਜਿੱਤ ਪ੍ਰਾਪਤ ਕੀਤੀ ਆ, ਉਹਦੇ ਬਾਰੇ ਕੀ ਕਹਿਣਾ?
ਬਹੁਜਨ ਸਮਾਜ ਪਾਰਟੀ ਨੇ ਇਹ ਦੱਸ ਦਿੱਤਾ ਫਿਲੌਰ ਦੇ ਵਿੱਚ ਕਿ ਐਸੇ ਨਤੀਜੇ ਹੀ ਪੰਜਾਬ ਦੀ ਹਰ ਵਿਧਾਨ ਸਭਾ 'ਚ 2027 ਚ ਆਉਣ।
ਠੀਕ ਹੈ ਜੀ।
ਫਿਲੌਰ ਦੇ ਵਿੱਚ 4 ਜ਼ਿਲ੍ਹਾ ਪ੍ਰੀਸ਼ਦ ਚੋਂ 2 ਜ਼ਿਲ੍ਹਾ ਪ੍ਰੀਸ਼ਦ ਬੀਐਸਪੀ ਨੇ ਜਿੱਤੀਆਂ।
ਠੀਕ ਹੈ ਜੀ।
ਇੱਕ ਕਾਂਗਰਸ ਨੂੰ ਮਿਲੀ, ਇੱਕ ਅਕਾਲੀਆਂ ਨੂੰ ਮਿਲੀ। ਰਾਜ ਕਰਨ ਵਾਲੀ ਪਾਰਟੀ ਜ਼ੀਰੋ ਫਿਲੌਰ ਦੇ ਵਿੱਚ।
ਠੀਕ ਹੈ।
ਤੋਂ ਉਹਦਾ ਕਾਰਨ ਕੀ? ਜਦੋਂ ਬਹੁਜਨ ਸਮਾਜ ਪਾਰਟੀ ਨੇ ਇੱਕ ਤਰ੍ਹਾਂ ਨਾਲ ਫਿਲੌਰ ਨੂੰ ਇੱਕ ਮਾਡਲ ਬਣਾ ਕੇ ਪੰਜਾਬ ਦੇ ਸਾਹਮਣੇ ਪੇਸ਼ ਕੀਤਾ ਕਿ ਬੀਐਸਪੀ ਇਕੱਲੇ ਲੜ ਕੇ ਰਾਜ ਕਰਨ ਵਾਲੀ ਪਾਰਟੀ ਜਿਹੜੀ ਪੰਜਾਬ 'ਚ, ਪੰਜਾਬ ਦੀ ਵਿਰੋਧੀ ਧਿਰ ਔਰ ਪੰਜਾਬ ਕੇਂਦਰ ਦੀ ਰਾਜ ਕਰਨ ਵਾਲੀ ਪਾਰਟੀ, ਉਹਨਾਂ ਨੂੰ ਹਰਾ ਕੇ ਇੱਕ ਨੰਬਰ ਦੀ ਪਾਰਟੀ ਬਣ ਸਕਦੀ।
ਠੀਕ ਹੈ ਜੀ। ਠੀਕ ਹੈ ਜੀ।
ਤੋ ਜੇ ਫਿਲੌਰ 'ਚ ਬਣ ਸਕਦੀ ਹੈ ਇੱਕ ਨੰਬਰ ਦੀ ਪਾਰਟੀ, ਤਾਂ ਇਹ ਪੰਜਾਬ 'ਚ ਵੀ ਬਣ ਸਕਦੀ ਹੈ। ਇਸ ਕਰਕੇ ਪੰਜਾਬੀਆਂ ਨੂੰ ਮੈਂ ਬੇਨਤੀ ਕਰਦਾ ਕਿ ਉਹ ਬੀਐਸਪੀ ਨਾਲ ਆਪਣੇ ਭਵਿੱਖ ਨੂੰ ਜੋੜ ਕੇ 2027 'ਚ ਸੱਤਾ ਪਰਿਵਰਤਨ ਲਈ, ਪੰਜਾਬ ਨੂੰ ਇਸ ਅੰਧਕਾਰ ਚੋਂ, ਹਨੇਰੇ ਚੋਂ ਕੱਢਣ ਲਈ, ਪੰਜਾਬੀਆਂ ਦੇ ਉਜਵਲ ਭਵਿੱਖ ਦੇ ਲਈ, ਸੁਨਹਿਰੀ ਭਵਿੱਖ ਦੇ ਲਈ ਉਹ ਬੀਐਸਪੀ ਦੀ ਪੰਜਾਬ ਸੰਭਾਲੋ ਮੁਹਿੰਮ ਦਾ ਹਿੱਸਾ ਬਣਨ, ਆਸ਼ੀਰਵਾਦ ਦੇਣ, ਤਾਂ ਕਿ ਅਸੀਂ ਪੰਜਾਬ ਨੂੰ ਇਸ ਘੋਰ ਸੰਕਟ ਦੇ ਵਿੱਚੋਂ ਕੱਢ ਸਕੀਏ। ਮੈਂ ਫਿਲੌਰ ਦੇ ਵੋਟਰਾਂ ਸਪੋਰਟਰਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਫਿਲੌਰ ਨੂੰ ਪੰਜਾਬ ਦੇ ਸਾਹਮਣੇ ਇੱਕ ਮਾਡਲ ਬਣਾ ਕੇ ਪੇਸ਼ ਕੀਤਾ।
ਕਿ ਆਉਣ ਵਾਲੇ ਸਮੇਂ ਦਾ 2027 ਦਾ ਪੰਜਾਬ ਫਿਲੌਰ ਵਾਲਾ ਹੀ ਪੰਜਾਬ ਬਣੇਗਾ।
ਠੀਕ ਹੈ ਜੀ।
ਔਰ ਇਹ ਇੱਕ ਸੁਨੇਹਾ ਫਿਲੌਰ ਦੀ ਧਰਤੀ ਤੋਂ ਪੰਜਾਬ ਨੂੰ ਚਲਾ ਜਾਏ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਕਿ ਤੁਸੀਂ ਸਾਨੂੰ ਟਾਈਮ ਦਿੱਤਾ।
ਤੁਹਾਡਾ ਵੀ ਧੰਨਵਾਦ।
ਕਿ ਸਾਥੀਓ, ਮੈਂ ਬਹੁਜਨ ਸਮਾਜ ਨੂੰ ਇਹ ਬੇਨਤੀ ਕਰਦਾ, ਜਿਸ ਤਰ੍ਹਾਂ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਨੇ ਬੇਨਤੀ ਕੀਤੀ ਆ, ਇਹ ਪੰਜਾਬ ਦੇ ਸ਼ੁਭ ਸੰਕੇਤ ਵਾ ਕਿ 27 ਦੇ ਜਿਹੜੇ ਇਲੈਕਸ਼ਨ ਆ ਰਹੇ ਆ, ਕਿ ਬਸਪਾ ਇੱਕ ਵੱਡੀ ਧਿਰ ਬਣ ਕੇ ਉੱਭਰ ਰਹੀ ਆ, ਕਿ ਅਜੇ ਹੋਰ ਉੱਭਰੇਗੀ। ਇਹ ਇੱਕ ਨੰਬਰ ਦੀ ਪਾਰਟੀ ਬਣ ਰਹੀ ਆ, ਕਿ ਤੁਸੀਂ ਇਹਦਾ ਸਾਥ ਦਿਓ। ਲਾਸਟ ਵਿੱਚ ਫੇਰ ਜੀ, ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ। ਸਿੱਧੂ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰਾਨਾ ਔਰ ਤੁਹਾਡੇ ਚੈਨਲ ਦਾ ਵੀ ਬੜਾ ਧੰਨਵਾਦ।
Thank you.